ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਕੁਝ ਹੋਰ ਗੱਲ ਕਰਨ ਤੇ ਦਿਲ ਹੀ ਨਹੀਂ ਕਰਦਾ ਪਿਆ, ਤੇ ਕਿਉਂਕਿ ਇੱਕ ਹੀ ਟੌਪਿਕ ਸਭ ਦੇ ਮੂੰਹ ਤੇ ਅੱਜ ਇੱਕ ਹੀ ਚੜ੍ਹਿਆ ਹੋਇਆ ਵਾ ਕਿ ਜਿਹੜਾ ਐਕਸੀਡੈਂਟ ਹੋਇਆ ਸਾਡੇ ਇਲਾਕੇ ਵਿੱਚ, ਜਿਹੜਾ ਬਟਾਲੇ ਆਉਂਦਿਆਂ, ਜਿਹੜਾ ਵਾ ਸਾਡੇ ਸ਼ਹਿਰ ਨੂੰ ਆਉਂਦਿਆਂ ਬੱਸ ਜਿਹੜੀ ਰਾਜਧਾਨੀ ਸੀ, ਉਹਦਾ ਐਕਸੀਡੈਂਟ ਹੋਇਆ। ਬਹੁਤ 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 ਹੀ ਭਿਆਨਕ ਐਕਸੀਡੈਂਟ ਅਤੇ ਬਹੁਤ ਜ਼ਿਆਦਾ ਮੌਤਾਂ ਹੋਈਆਂ। ਅਤੇ ਜੇ ਤੁਸੀਂ ਵੇਖਣਾ ਚਾਹੁੰਦੇ ਵੀਡੀਓ, ਤਾਂ ਮੈਂ ਇਸੇ ਚੈਨਲ ਵਿੱਚ ਸ਼ੋਰਟ ਵੀਡੀਓ ਜਿਹੜੀ ਪਾਈ ਹੋਈ ਆ, ਅਤੇ ਉਹਨੂੰ ਤੁਸੀਂ ਵੇਖ ਸਕਦੇ ਜੇ ਕਿੰਨਾ ਭਿਆਨਕ ਐਕਸੀਡੈਂਟ ਹੋਇਆ ਵਾ। ਮੈਨੂੰ ਉੱਦਾਂ ਤਾਂ ਪਤਾ ਨਹੀਂ ਲੱਗਣਾ, ਮੈਂ ਘਰ ਮੰਮੀ ਆਪਣੇ ਨੂੰ ਫੋਨ ਕੀਤਾ, ਵੈਸੇ ਮੈਂ ਫੋਨ ਕੀਤਾ ਤਾਂ ਉਹਨਾਂ ਦੱਸਿਆ ਕਿ, ਮੈਂ ਕਿਹਾ ਤੁਸੀਂ ਕਿੱਥੇ ਜੇ? ਕਹਿੰਦੇ ਆਪਾਂ ਉਸੇ ਜਗ੍ਹਾ 'ਤੇ ਆ ਜਿੱਥੇ ਐਕਸੀਡੈਂਟ ਹੋਇਆ ਵਾ। ਅਤੇ ਉਹ ਮਤਲਬ ਉਦੋਂ ਉੱਥੇ ਹੀ, ਕਿਉਂਕਿ ਉਹਨਾਂ ਦਾ ਪਲਾਟ ਉੱਥੇ ਆ, ਅਤੇ ਉਹ ਨਾ ਉਸੇ ਟਾਈਮ ਉੱਥੇ ਹੀ, ਅਤੇ ਮਤਲਬ ਉਹਨਾਂ ਤੋਂ ਦੋ ਕਦਮ ਮਤਲਬ ਦੂਰੀ 'ਤੇ ਹੀ ਇਹ ਐਕਸੀਡੈਂਟ ਹੋਇਆ ਵਾ। ਉੱਥੇ ਨਾ ਅੱਡਾ ਜਿਹਾ ਬਣਿਆ ਹੋਇਆ, ਜਿੱਦਾਂ ਛੋਟੇ ਅੱਡੇ ਬਣੇ ਹੁੰਦੇ ਨਾ, ਮਤਲਬ ਬੱਸਾਂ ਬੁੱਸਾਂ ਰੁਕਦੀਆਂ ਜਿੱਥੇ, ਉਹ ਵਾਲਾ ਅੱਡਾ ਸੀ, ਅਤੇ ਬੱਸ ਸਿੱਧੀ ਜਿਹੜੀ ਸੀ ਉਸ ਅੱਡੇ ਵਿੱਚ ਵੱਜ ਗਈ, ਅਤੇ ਉਹਦਾ ਜਿਹੜਾ ਲੈਂਟਰ ਸੀ ਨਾ, ਉਹ ਸਾਰਾ ਬੱਸ ਦੇ ਅੰਦਰ ਜਿਹੜਾ ਇਹ ਵੜ ਗਿਆ ਸੀ। ਮਤਲਬ ਜਦੋਂ ਅੰਦਰ ਵੜਿਆ ਨਾ ਬੱਸ ਦੇ, ਤਾਂ ਸਾਰਿਆਂ ਦੀ ਮਤਲਬ ਧੌਣਾਂ ਜਿਹੜੀਆਂ, ਜਿੰਨੀਆਂ ਵੀ ਇੱਕ ਸਾਈਡ 'ਤੇ ਸਵਾਰੀਆਂ ਸੀ, ਸਭ ਦੀਆਂ ਧੌਣਾਂ ਲੱਥ ਗਈਆਂ। ਉਹ ਤੁਹਾਨੂੰ ਵੀਡੀਓ 'ਚ ਕਲੀਅਰ ਹੋ ਜਾਊਗਾ ਕਿ ਮੈਂ ਝੂਠ ਨਹੀਂ ਬੋਲ ਰਹੀ, ਉਹਦੇ ਵਿੱਚ ਸਾਰਾ ਕੁਛ ਦਿਖ ਰਿਹਾ ਵਾ। ਅਤੇ ਬਹੁਤ ਹੀ ਜ਼ਿਆਦਾ ਉਹਦੇ ਵਿੱਚ ਬੱਚੇ ਵੀ ਆਉਂਦੇ ਆ, ਬੁੱਢੇ ਵੀ ਆਉਂਦੇ ਆ, ਸਵਾਰੀਆਂ ਵੀ ਆਉਂਦੀਆਂ ਵਾ, ਸਕੂਲ ਦੇ ਬੱਚੇ ਵੀ ਆਉਂਦੇ ਆ, ਕਿਉਂਕਿ ਉਹ ਟਾਈਮ ਸੀ ਢਾਈ ਤਿੰਨ ਵਜੇ ਦਾ, ਉਦੋਂ ਉਹ ਬੱਸ ਆਉਂਦੀ ਆ, ਪੂਰੀ ਸਪੀਡ 'ਤੇ ਬੱਸ ਆਉਂਦੀ ਆ ਅਤੇ ਉਹ ਰੁਕਦੀ ਨਹੀਂ ਹੈਗੀ ਬੱਸ, ਅਤੇ ਉਹਦੇ ਵਿੱਚ ਬੱਚੇ ਵੀ ਆਉਂਦੇ ਆ ਸਕੂਲਾਂ ਦੇ, ਅਤੇ ਬਹੁਤ ਜ਼ਿਆਦਾ ਮੌਤਾਂ ਹੋਈਆਂ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਤੇ ਮੈਂ ਕੱਲ੍ਹ ਬਟਾਲੇ ਗਈ ਸੀ ਅਤੇ ਮੈਂ ਲਾਈਵ ਵੇਖਿਆ ਉੱਥੇ ਜਾ ਕੇ, ਬਹੁਤ ਹੀ ਮਤਲਬ ਭਿਆਨਕ ਐਕਸੀਡੈਂਟ ਹੀ, ਪਿੱਛੇ ਦੁਕਾਨਾਂ ਸੀ। ਮਤਲਬ ਜੇ ਬੱਸ ਨਾ ਰੁਕਦੀ ਤਾਂ ਹੋਰ ਵੀ ਜ਼ਿਆਦਾ ਨੁਕਸਾਨ ਹੋ ਜਾਣਾ ਸੀ। ਕਹਿੰਦੇ ਸੀ ਕਿ ਇੱਕ ਨਾ ਸਕੂਟਰੀ ਵਾਲਾ ਸੀ, ਉਹਨੂੰ ਬਚਾਉਂਦੇ ਬਚਾਉਂਦੇ ਬੱਸ ਜਿਹੜੀ ਸੀ ਉਹ ਉਹਦੇ ਵਿੱਚ ਵੱਜ ਗਈ ਜਾ ਕੇ। ਬਟ ਜਿੱਦਾਂ ਵੀ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਾਨੀ ਮਾਲੀ ਬਹੁਤ ਨੁਕਸਾਨ ਹੋਇਆ। ਕਈਆਂ ਦੀਆਂ ਮਾਵਾਂ ਸੀ, ਭੈਣਾਂ ਸੀ, ਹੈ ਨਾ, ਭਰਾ ਸੀ, ਹਸਬੈਂਡ ਸੀ, ਅਤੇ ਬਹੁਤ ਹੀ ਜ਼ਿਆਦਾ ਉੱਥੇ ਨਾ ਚੀਹ ਚਹਾਟ ਪਈ ਹੋਈ ਸੀ, ਅਤੇ ਦਿਲ ਨੂੰ ਨਾ ਵੇਖ ਕੇ ਬੜੀ ਘਬਰਾਹਟ ਹੁੰਦੀ। ਮੈਂ ਤਾਂ ਪਹਿਲੀ ਵਾਰੀ ਇੱਦਾਂ ਦਾ ਐਕਸੀਡੈਂਟ ਵੇਖਿਆ, ਮੈਂ ਆਪਣੀ ਲਾਈਫ 'ਚ ਕਦੀ ਨਹੀਂ ਐਕਸੀਡੈਂਟ ਵੇਖਿਆ ਇੱਦਾਂ ਦਾ। ਇੱਦਾਂ ਦਾ ਕਿ ਮੈਂ ਕਦੀ ਵੀ ਕੋਈ ਨਹੀਂ ਐਕਸੀਡੈਂਟ ਵੇਖਿਆ ਜਿੰਨਾ ਇਹ ਭਿਆਨਕ, ਬਹੁਤ ਜ਼ਿਆਦਾ। ਇੰਨਾ ਰੋਡ ਵੀ ਨਹੀਂ ਚੱਲਦਾ ਹੈਗਾ, ਮਤਲਬ ਹਾਈ ਫਾਈ ਰੋਡ ਹੋਏ ਜਾਂ ਦੂਜਾ ਮਤਲਬ ਹੈ ਨਾ ਬਹੁਤ ਹੀ ਹਾਈ ਫਾਈ ਹੋਏ, ਸਿੰਪਲ ਜਿਹਾ ਰੋਡ, ਇੰਨੀ ਜ਼ਿਆਦਾ ਟਰੈਫਿਕ ਵੀ ਨਹੀਂ ਹੁੰਦੀ, ਕੁਛ ਵੀ ਨਹੀਂ ਹੁੰਦਾ, ਅਤੇ ਮਤਲਬ ਆਮ ਹੀ ਸੜਕ ਜਿੱਦਾਂ ਪਿੰਡਾਂ ਦੀ ਹੁੰਦੀ ਨਾ, ਇੱਦਾਂ ਦੀ ਸੜਕ ਸੀ। ਅਤੇ ਇੰਨਾ ਜ਼ਿਆਦਾ ਜਾਮ ਨਹੀਂ ਹੁੰਦਾ, ਆਉਣ ਜਾਣ ਵੀ ਨਹੀਂ ਹੁੰਦਾ ਲੋਕਾਂ ਦਾ ਇੰਨਾ, ਬਟ ਫਿਰ ਵੀ ਪਤਾ ਨਹੀਂ ਇਹ ਉਹੀ ਨਾ ਕਰਮਾਂ 'ਚ ਲਿਖੀ ਹੋਈ, ਜਿਹਦੇ ਜਿੰਨੀ ਕੁ ਲਿਖੀ ਹੋਏ ਉਹੀ ਆ। ਕੋਈ ਕਿਤੇ ਜਾਣ ਡਿਆ ਹੋਏਗਾ, ਕੋਈ ਆਉਣ ਡਿਆ ਹੋਏਗਾ, ਹੈ ਨਾ। ਅਤੇ ਵੇਖ ਲਓ ਕੋਈ ਪਹੁੰਚ ਹੀ ਨਹੀਂ ਪਾਇਆ ਉੱਥੇ ਜਿੱਥੇ ਉਹਨੇ ਜਾਣਾ ਸੀ। ਅਤੇ ਬਹੁਤ ਹੀ ਨਾ ਮੈਂ ਦਿਲ ਨੂੰ ਬਹੁਤ ਜ਼ਿਆਦਾ ਉੱਦਣ ਨਾ ਮਤਲਬ ਸਭ ਨੇ ਵੀਡੀਓ ਸੈਂਡ ਕੀਤੀਆਂ, ਫੋਟੋਜ਼ ਭੇਜੀਆਂ ਡੈਡੀ ਉਹਨਾਂ ਨੇ, ਅਤੇ ਬਹੁਤ ਹੀ ਨਾ ਉਹ ਦਿਲ ਨੂੰ ਬੜਾ ਹੀ ਉਹ ਹੋਇਆ ਕਿ ਮਤਲਬ ਇੰਨਾ ਭਿਆਨਕ ਐਕਸੀਡੈਂਟ, ਮਤਲਬ ਜਿਹਨੇ ਮਤਲਬ ਲਾਈਵ ਵੇਖਿਆ ਉਹ, ਮਤਲਬ ਇੰਨਾ ਭਿਆਨਕ ਮੈਂ ਗੱਲ ਨਹੀਂ ਕਰ ਸਕਦੀ, ਇੰਨਾ ਜ਼ਿਆਦਾ ਹੀ। ਅਤੇ ਮਤਲਬ ਅੱਜ ਇਹੀ ਸਿਰਫ ਟੋਪਿਕ 'ਤੇ ਗੱਲਾਂ ਹੋਣ ਡੀਆਂ ਸੀ ਬਸ। ਮੈਂ ਵੀ ਇੱਥੇ ਨਾ ਕੰਮ ਕਰਦੀ ਕਰਦੀ ਆਂਟੀ ਨਾਲ ਇਹੋ ਹੀ ਗੱਲਾਂ ਕਰਦੀ ਪਈ ਸੀ, ਆਪਾਂ ਸਾਰੇ ਇਹੋ ਗੱਲਾਂ ਕਰਦੇ ਪਏ ਸੀ ਅਤੇ ਆ ਜਾਂਦੇ। ਅਤੇ ਜ਼ਿੰਦਗੀ ਹੈ ਜੀ ਇੱਦਾਂ ਹੀ ਚੱਲਦੀ ਰਹਿਣੀ ਆ, ਕਿਸੇ ਦੀ ਲਾਈਫ ਅੱਜ ਖਤਮ ਆ, ਕਿਸੇ ਦੀ ਹੈ ਨਾ। ਇਹ ਤਾਂ ਚਲੋ ਜ਼ਿੰਦਗੀ ਦੇ ਨਾਲ ਹੀ ਆ ਸਭ ਕੁਝ ਚੱਲਦਾ ਰਹਿਣਾ ਵਾ। ਅਤੇ ਇੱਥੇ ਹੁਣ ਵੀਡੀਓ ਦੀ ਗੱਲ ਕਰ ਲੈਣਾ, ਅਤੇ ਇੱਥੇ ਹੋ ਰਹੀ ਆ, ਮੈਂ ਕਿਹਾ ਚੱਲ ਨਾ ਇੱਕ ਵਾਰੀ ਦੀਵਾਲੀ ਤੋਂ ਪਹਿਲਾਂ ਨਾ ਛੱਤ ਜਿਹੜੀ ਉਹ ਧੋ ਲੈਂਦੇ ਹਾਂ। ਅਤੇ ਇਹ ਆਂਟੀ ਨੇ ਸਾਡੇ ਜਿਹੜੇ ਸਾਡੇ ਕੱਪੜੇ ਵਾਸ਼ ਕਰਦੇ ਨੇ, ਅਤੇ ਕਹਿੰਦੇ ਸੀ ਮੈਂ ਤੇਰੇ ਨਾਲ ਕਰਾ ਦਿੰਦੀ ਹਾਂ ਕੰਮ। ਚਲੋ ਕਰਾ ਦਿੰਦੇ ਹੈ ਨਾ, ਜਦੋਂ ਕਵਾਂ ਨਾ ਉਦੋਂ ਨਾ ਨਹੀਂ ਕਰਦੇ ਹੈਗੇ, ਕਰਾ ਦਿੰਦੇ ਆ ਕੰਮ। ਅਤੇ ਮੈਂ ਕਿਹਾ ਚੱਲ ਮੈਂ ਪਾਣੀ ਪਾਉਂਦੀ, ਤੁਸੀਂ ਜਿਹੜਾ ਉਹ ਝਾੜੂ ਕੱਢ ਦਿਉ, ਹੈ ਨਾ। ਅਤੇ ਇੱਥੇ ਮੈਂ ਸਾਰੇ ਪਹਿਲਾਂ ਇੱਟੇ ਵਗੈਰਾ ਚੁੱਕੇ ਸਾਰੇ, ਸਾਰਾ ਕੁਛ ਕੀਤਾ, ਉਹ ਆਂਟੀ ਨੇ ਕੀਤਾ ਜੋ ਵੀ ਕੀਤਾ, ਮੈਂ ਸਿਰਫ ਪਾਣੀ ਪਾਇਆ। ਉਹਨਾਂ ਨੇ ਮਤਲਬ ਇੰਨੀ ਸਫਾਈ, ਬਹੁਤ ਵਧੀਆ ਸਫਾਈ ਕਰਦੇ ਆ, ਅਤੇ ਉਹਨਾਂ ਨੇ ਨਾ ਐਨ ਸਫਾਈ ਕਰਤੀ ਛੱਤ ਦੀ। ਮੈਂ ਚੱਲ ਦੀਵਾਲੀ ਤੋਂ ਪਹਿਲਾਂ ਇੱਕ ਵਾਰੀ ਹੋ ਜੇ, ਫਿਰ ਦੀਵਾਲੀ ਦੇ ਲਾਗੇ ਜਿਹੜੀ ਉਹ ਕਰ ਲਾਂਗੇ। ਇਹ ਛੱਤ ਵਾ ਮਤਲਬ ਗੰਦੀ ਹੁੰਦੀ ਰਹਿੰਦੀ ਆ, ਕੋਈ ਮਿੱਟੀ ਘੱਟਾ ਜੋ ਵੀ ਹੈ ਨਾ, ਫਿਰ ਨਾ ਉਹ ਨਾ ਇਹ ਜੰਗਲੇ ਦੇ ਵਿੱਚੋਂ ਦੀ ਨਾ ਉਹ ਵਿਹੜੇ 'ਚ ਚਲ ਜਾਂਦਾ, ਫਿਰ ਸਾਰਾ ਗੰਦਾ ਹੋ ਜਾਂਦਾ, ਜਿੰਨਾ ਵੀ ਵਿਹੜਾ ਜਾਂ ਅੰਦਰ ਸਫਾਈ ਕੀਤੀ ਹੁੰਦੀ ਸਭ ਜਿਹੜਾ ਉਹ ਗੰਦਾ ਹੋ ਜਾਂਦਾ ਵਾ। ਇਸ ਕਰਕੇ ਛੱਤ ਦੀ ਸਫਾਈ ਕਰਨੀ ਜ਼ਰੂਰੀ ਹੁੰਦੀ ਹੈ, ਕਿਉਂਕਿ ਪੇੜ ਪੌਦੇ ਆ ਨਾ, ਪੌਦਿਆਂ ਦੇ ਫਿਰ ਜਿਹੜੇ ਪੱਤੇ ਪੁੱਤੇ ਲਾਹਦੇ ਉਹ ਸਾਰੇ ਜਿਹੜੇ ਨੀਚੇ ਚਲ ਜਾਂਦੇ ਆ। ਅਤੇ ਇਸ ਕਰਕੇ ਅਜੇ ਦੀਵਾਲੀ ਦੀ ਫੁੱਲ ਜਿਹੜੀ ਸਫਾਈ ਜਿਹੜੀ ਉਹ ਸ਼ੁਰੂ ਨਹੀਂ ਕੀਤੀ ਹੈਗੀ। ਮੇਰਾ ਖਿਆਲ ਇਹ ਆ ਕਿ ਦੀਵਾਲੀ ਦੇ ਲਾਗੇ ਜੇ ਸਫਾਈ ਸ਼ੁਰੂ ਕਰਾਂਗੇ, ਕਿਉਂਕਿ ਇੱਕ ਤਾਂ ਹੁਣ ਚ ਨਵਰਾਤਰੇ ਆ ਗਏ ਹੈ ਨਾ, ਅਤੇ ਉਹ ਤੋਂ ਬਾਅਦ ਆ ਜਾਣਾ ਜੀ ਦੁਸਹਿਰਾ ਆਪਣਾ, ਅਤੇ ਉਹ ਤੋਂ ਬਾਅਦ ਕਰਵਾ ਚੌਥ ਆ ਜਾਣਾ ਵਾ। ਅਤੇ ਮੈਂ ਕਿਹਾ ਦੀਵਾਲੀ ਦੇ ਲਾਗੇ ਸਫਾਈ ਕਰਾਂਗੇ, ਲਾਗੇ ਕੀਤੀ ਹੋਈ ਨਾ ਸਫਾਈ ਤਾਂ ਫਿਰ ਉਹ ਜ਼ਿਆਦਾ ਵਧੀਆ ਜਗਮਗ ਜਗਮਗ ਲੱਗਦਾ ਵਾ, ਅਤੇ ਥੋੜ੍ਹਾ ਜਿਹਾ ਘਰ ਨੂੰ ਵੀ ਸਾਫ਼ ਸੁਥਰਾ ਹੋਵੇ ਹੈ ਨਾ। ਸਫਾਈ ਤਾਂ ਤੁਹਾਨੂੰ ਪਤਾ ਡੀਪ ਕਲੀਨਿੰਗ ਹੀ ਹੋਣੀ ਹੁੰਦੀ ਆ। ਅਤੇ ਆਂਟੀ ਕਹਿੰਦੇ ਸੀ ਮੈਂ ਤੇਰੇ ਨਾਲ ਸਫਾਈ ਜਿਹੜੀ ਉਹ ਕਰਾ ਦਾਂਗੀ, ਅਤੇ ਫਿਰ ਆਪਾਂ ਜਿਹੜੀ ਉਹ ਸਫਾਈ ਕਰ ਲਾਂਗੇ। ਮੈਂ ਕਿਹਾ ਥੋੜ੍ਹੀ ਦੇਰ ਬਾਅਦ ਹੀ ਕਰਾਉਂਦੇ ਹਾਂ, ਫਿਰ ਉਹ ਘੱਟਾ ਮਿੱਟੀ ਆ ਜਾਂਦਾ ਵਾ, ਫਿਰ ਕਿਸੇ ਨੇ ਮਤਲਬ ਕੋਈ ਨਾਲ ਇੱਕ ਵਾਰੀ ਕਰਾਉਂਦਾ, ਦੋ ਵਾਰੀ ਕਰਾਉਂਦਾ, ਹਰ ਵਾਰੀ ਕੋਈ ਨਾਲ ਨਹੀਂ ਕਰਾਉਂਦਾ ਹੈਗਾ, ਫਿਰ ਮੈਨੂੰ ਇਕੱਲੀ ਨੂੰ ਕਰਨੀ ਪੈਂਦੀ ਹੈ। ਇਸ ਕਰਕੇ ਮੈਂ ਕਿਹਾ ਚੱਲ ਹੁਣ ਇੱਕੋ ਵਾਰੀ ਕਰਾਂਗੇ, ਉਹ ਵੀ ਦੀਵਾਲੀ ਦੇ ਲਾਗੇ, ਅਤੇ ਉਹ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਅਤੇ ਸਾਰਾ ਕੁਛ, ਅਤੇ ਲੁੱਕ ਵੀ ਚੇਂਜ ਕਰਾਂਗੇ ਥੋੜ੍ਹੀ ਬਹੁਤੀ ਜਿੰਨੀ ਹੋ ਸਕੀ ਮੇਰੇ ਕੋਲੋਂ ਉਨਾ ਕਰਾਂਗੇ, ਅਤੇ ਉਹ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕੀਤਾ ਜਾਊਗਾ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਜੀ ਸਪੋਰਟ ਦਿਓ ਤਾਂ ਕਿ ਆਪਣਾ ਚੈਨਲ ਜਿਹੜਾ ਮੋਨਟਾਈਜ਼ ਹੋ ਸਕੇ, ਆਪਣੇ ਸਬਸਕ੍ਰਾਈਬਰ ਪੂਰੇ ਹੋ ਸਕਣ, ਵਾਚ ਟਾਈਮ ਜਿਹੜਾ ਕੰਪਲੀਟ ਹੋ ਸਕੇ। ਤੇ ਬਹੁਤ ਮਿਹਨਤ ਕਰੀਦੀ ਹੈ ਇਸ ਇਸ ਟਾਈਮ ਵਿੱਚ ਵੀ, ਮਤਲਬ ਮੈਂ ਲੱਗੀ ਰਹਿੰਦੀ ਹਾਂ ਕੁਛ ਨਾ ਕੁਛ ਕਰਨ ਵਾਸਤੇ। ਵਲੋਗ ਵੀਡੀਓ ਜਿਹੜੀ ਆ ਉਹ ਆਉਂਦੀ ਰਹਿੰਦੀ ਆ। ਪਹਿਲਾਂ ਥੋੜ੍ਹੀ ਦੇਰ ਮੈਂ ਸਕਿਪ ਕੀਤਾ ਸੀ ਕਿ ਵੀਡੀਓ ਨਹੀਂ ਪਾਉਂਦੀ, ਬਟ ਹੁਣ ਮੈਂ ਜਿਹੜਾ ਉਹ ਵੀਡੀਓ ਜਿਹੜੀ ਅਪਲੋਡ ਕਰਦੀ ਰਹਿੰਦੀ ਹਾਂ। ਤੇ ਤੇ ਲਓ ਜੀ, ਇੱਥੇ ਆ ਗਈ ਸੀ ਮੈਂ ਕਿਚਨ 'ਚ ਤੇ ਨਾਸ਼ਤਾ ਬਣਾਉਣ, ਤੇ ਭੁੱਖ ਬਹੁਤ ਜ਼ਿਆਦਾ ਲੱਗ ਗਈ ਸੀ, ਮਤਲਬ ਗਿਆਰਾਂ ਦਾ ਟਾਈਮ ਹੋਣਾ ਵਾ। ਤੇ ਇੱਥੇ ਆਣ ਕੇ ਫਿਰ ਮੈਂ ਨਾਸ਼ਤਾ ਬਣਾਇਆ, ਪਰੌਂਠੀਆਂ ਬਣਾਈਆਂ ਤੇ ਨਾਲ ਪਤਾ ਨਹੀਂ ਕੀ ਬਣਾਇਆ ਸੀ, ਹਾਂ ਛੋਲੇ, ਛੋਲੇ ਸੀ। ਤੇ ਇੱਥੇ ਜੀ ਨਵਿਸ਼ ਡਿੱਗ ਗਿਆ ਸੀ ਅੱਜ, ਤੇ ਉਹ ਜਿਹੜਾ ਟੈਚੀ ਜਿਹਾ ਨਹੀਂ ਹੁੰਦਾ ਰੇੜਨ ਵਾਲਾ, ਉਹ ਫੜ ਕੇ ਤੇ ਉਹ ਬੱਚਿਆਂ ਵਾਂਗੂ ਨਾ ਝੂਟੇ ਲੈਂਦਾ ਪਿਆ ਸੀ। ਤੇ ਝੂਟੇ ਲੈਂਦੇ ਲੈਂਦੇ ਨਾ ਬੈਗ ਪਿੱਛੇ ਰਹਿ ਗਿਆ ਤੇ ਆਪ ਜਿਹੜਾ ਉਹ ਨੀਚੇ ਡਿੱਗ ਗਿਆ, ਬਹੁਤ ਹੀ ਜ਼ੋਰ ਦੀ ਵੱਜਿਆ ਤੇ ਇਹਦੇ ਨਾ ਦੰਦ ਜਿਹੜੇ ਸੀ ਥੱਲੇ ਵਾਲੇ ਉੱਪਰ ਬੁੱਲ ਦੇ ਵਿੱਚ ਜਿਹੜੇ ਸੀ ਉਹ ਵੜ ਗਏ ਸੀ ਤੇ ਮਾਸ ਜਿਹੜਾ ਲਮਕ ਗਿਆ ਸੀ। ਅੱਖ 'ਤੇ ਸੱਟ ਲੱਗੀ, ਗਲ 'ਤੇ ਸੱਟ ਲੱਗੀ, ਬੜੀ ਜ਼ਿਆਦਾ ਸੱਟ ਲੱਗੀ ਤੇ ਖੂਨ ਬਹੁਤ ਜ਼ਿਆਦਾ ਵਗਿਆ। ਮੈਨੂੰ ਤਾਂ ਇਹੀ ਕਿ ਮਤਲਬ ਨਾ ਦੰਦ ਦੁੰਦ ਕੋਈ ਚੋ ਟੁੱਟ ਗਿਆ ਹੋਣਾ, ਬਟ ਠੀਕ ਰਿਹਾ। ਤੇ ਉਹ ਜਿਹੜਾ ਮਾਸ ਜਿਹਾ ਲਮਕਦਾ ਨਾ, ਉਹਦੇ ਕਰਕੇ ਬਹੁਤ ਜ਼ਿਆਦਾ ਉਹਨੂੰ ਪੇਨ ਹੋਈ ਸੀ। ਤੇ ਫਿਰ ਮੈਂ ਨਾ ਉਹਨੂੰ ਸੇਕਾ ਵਗੈਰਾ ਦਿੱਤਾ ਤੇ ਅੱਜ ਥੋੜ੍ਹਾ ਜਿਹਾ ਫਰਕ ਆ, ਬਟ ਫਿਰ ਵੀ ਨਾ ਸੋਜ ਜਿਹੀ ਪਈ ਆ, ਉਹ ਹੁਣ ਹੌਲੀ ਹੌਲੀ ਜਾਊਗੀ ਕਿਉਂਕਿ ਡਿੱਗਾ ਬਹੁਤ ਜ਼ੋਰ ਦੀ ਸੀ ਇਸ ਕਰਕੇ। ਤੇ ਲਓ ਜੀ, ਇੱਥੇ ਨਾਸ਼ਤਾ ਵਗੈਰਾ ਬਣਾ ਕੇ ਤੇ ਫਿਰ ਨਾਸ਼ਤਾ ਕਰਦੇ ਹਾਂ। ਪਹਿਲਾਂ ਸਾਰਿਆਂ ਨੂੰ ਖਵਾਉਂਦੇ ਹਾਂ ਤੇ ਫਿਰ ਖਾਂਦੇ ਆਪ। ਤੇ ਇੱਥੇ ਬਣਾਇਆ ਤੇ ਕੁਛ ਨਹੀਂ, ਰੈਡੀਮੇਡ ਛੋਲੇ ਮੰਗਾਏ ਸੀ, ਜਿਹੜੇ ਵਾਈਟ ਚਨੇ ਹੁੰਦੇ ਨਾ ਉਹ ਵਾਲੇ ਮੰਗਾਏ ਸੀ। ਉਹਦੇ ਨਾਲ ਨਾ ਚਟਨੀ ਵਗੈਰਾ ਵੀ ਦੇ ਦਿੰਦੇ ਆ ਨਾਲ ਹੀ, ਹੈ ਨਾ। ਤੇ ਇੱਥੇ ਮੈਂ ਬਣਾਈ ਜਾ ਰਹੀ ਤੇ ਮੰਮੀ ਜਿਹੜੇ ਉਹ ਦੇਈ ਜਾਂਦੇ ਸੀ। ਫਿਰ ਜਿਹੜਾ ਕੰਮ ਉਹ ਜਲਦੀ ਹੋ ਜਾਂਦਾ ਵਾ ਤੇ ਬੰਦਾ ਇਹ ਜਲਦੀ ਜਿਹੜਾ ਉਹ ਫ੍ਰੀ ਹੋ ਜਾਂਦਾ ਵਾ। ਤੇ ਇੱਥੇ ਮੈਂ ਰੋਟੀ ਵਗੈਰਾ ਬਣਾ ਕੇ ਤੇ ਚਲੋ ਜੀ ਆਪਾਂ ਹੋ ਜਾਂਗੇ ਫ੍ਰੀ। ਇੱਦਾਂ ਸਫਾਈ ਵੀ ਹੌਲੀ ਹੌਲੀ ਹੁੰਦੀ ਰਹੇ ਨਾ ਤਾਂ ਉਹ ਵਧੀਆ ਵਾ, ਇੱਕਦਮ ਤਾਂ ਚਲੋ ਨਹੀਂ ਹੁੰਦੀ, ਮਤਲਬ ਸਾਰੇ ਘਰ ਦੀ ਵੀ ਉਹ ਵੀ ਆ ਵੀ, ਹੈ ਨਾ। ਤੇ ਹੌਲੀ ਹੌਲੀ ਕਰਦੇ ਰਹੋ ਤੇ ਦੀਵਾਲੀ ਤੱਕ ਐਨ ਪੂਰੀ ਸਫਾਈ ਹੋ ਜਾਂਦੀ ਆ। ਤੇ ਮੇਰਾ ਵੀ ਇਹੀ ਇਰਾਦਾ ਕਿ ਹੌਲੀ ਹੌਲੀ ਬੰਦਾ ਨਾ ਕਰਦਾ ਰਹੇ, ਪਰ ਵਧੀਆ ਵਾ। ਰਸੋਈ ਦਾ ਜ਼ਿਆਦਾ ਹੁੰਦਾ ਕਿਉਂਕਿ ਕੋਈ ਵੀ ਕੰਮ ਹੋਵੇ ਨਾ ਘਰ ਤੇ, ਰਸੋਈ ਦਾ ਜਿਹੜਾ ਉਹ ਜ਼ਿਆਦਾ ਹੁੰਦਾ ਕੰਮ। ਪਹਿਲਾਂ ਰਸੋਈ ਦਾ ਹੋ ਜੇ ਨਾ, ਫਿਰ ਐਂ ਲੱਗਦਾ ਕਿ ਸਭ ਸਾਂਭਿਆ ਗਿਆ ਵਾ, ਭਾਂਡੇ ਭੂੰਡੇ ਦਾ ਬਹੁਤਾ ਹੁੰਦਾ। ਹੁਣ ਤਾਂ ਮੈਨੂੰ ਇਹ ਆ ਕਿ ਵਾਲਪੇਪਰ ਲਾਹ ਕੇ ਅਤੇ ਮੈਂ ਕਦੋਂ ਵਾਲਪੇਪਰ ਜਿਹੜਾ ਉਹ ਨਵਾਂ ਲਾਉਣਾ ਵਾ, ਫਿਰ ਮੇਰੇ ਦਿਮਾਗ ਤੋਂ ਜਿਹੜਾ ਬੋਝ ਜਿਹੜਾ ਉਹ ਹਟਣਾ ਵਾ। ਅਤੇ ਇੱਥੇ ਵਾਲਪੇਪਰ ਵੀ ਜਿਹੜਾ ਉਹ ਮੰਗਵਾ ਲਿਆ ਸੀ, ਬਸ ਲਾਉਣਾ ਸੀ ਅਤੇ ਮੈਂ ਕਿਹਾ ਇਹਨੂੰ ਹਟਾ ਕੇ ਸਾਰਾ ਕੁਛ ਕਰਕੇ ਫੇਰ ਹੀ ਕਰਾਂਗੇ। ਅਤੇ ਇੱਥੇ ਆਪਾਂ ਕਰ ਲੈਂਦੇ ਹਾਂ, ਖਾਣਾ ਖਾ ਲੈਂਦੇ ਹਾਂ। ਅਤੇ ਗਿਆਰਾਂ ਸਾਢੇ ਗਿਆਰਾਂ ਤਾਂ ਹੋ ਹੀ ਗਏ ਸੀ, ਤਾਂ ਆਪਣਾ ਲੰਚ ਬਰੰਚ ਸਾਰਾ ਵਿੱਚ ਹੀ ਹੁੰਦਾ ਜਦੋਂ ਆਪਾਂ ਲੇਟ ਹੋ ਜਾਂਦੇ ਹਾਂ। ਅਤੇ ਇੱਥੇ ਨਾ ਕਰ ਲੈਂਦੇ ਹਾਂ ਨਾਸ਼ਤਾ। ਅਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਤੇ ਇੱਥੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਵੀਡੀਓ ਵੱਧ ਤੋਂ ਵੱਧ ਸਪੋਰਟ ਦਿਓ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ। ਅਤੇ ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।